ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਰਾਖੀ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ, ਉਹ ਵੀ ਮੁਡਾਲ ਦੇ ਫੈਬਰਿਕ ਤੇ। ਬਹੁਤ ਜ਼ਿਆਦਾ ਡਿਮਾਂਡ ਤੇ ਰਹਿੰਦੇ ਨੇ ਮੁਡਾਲ ਦੇ ਸੂਟ। ਕੁਛ ਇੱਕ ਤਾਂ ਉਹੀ ਹੋਣਗੇ ਜਿਹੜੇ ਹਰ ਟਾਈਮ ਰਿਪੀਟ ਹੀ ਆਉਂਦੇ ਰਹਿੰਦੇ, ਜਿਨ੍ਹਾਂ ਦੀ ਬਹੁਤ ਸਾਰੀ ਡਿਮਾਂਡ ਹੁੰਦੀ ਆ, ਤੇ ਕੁਛ ਇੱਕ ਤੁਹਾਨੂੰ ਕੁਛ ਨਵਾਂ ਦਿਖਾਵਾਂਗੇ। ਬਹੁਤ ਸੋਹਣੇ ਸੂਟ ਨੇ ਤੇ ਪ੍ਰਾਈਸ ਸਭ ਦੇ ਨਾਲ ਦੀ ਨਾਲ ਦੱਸਾਂਗੇ, ਤੁਸੀਂ ਵੀਡੀਓ 'ਚ ਧਿਆਨ ਨਾਲ ਦੇਖ ਲਿਓ ਸਾਰਿਆਂ ਦੇ ਪ੍ਰਾਈਸ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੇਖੋ ਜੀ, ਕਲੈਕਸ਼ਨ ਬਿਲਕੁਲ ਨਵੇਂ ਸਟੱਫ ਤੋਂ ਤੁਹਾਨੂੰ ਦੇ ਰਹੀ ਹਾਂ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਆ। ਲੁੱਕ ਦੇਖੋ ਜੀ ਸੂਟ ਦੀ। ਠੀਕ ਹੈ ਜੀ, ਰਾਖੀ ਬ੍ਰਾਂਡ ਦਾ ਸੂਟ ਆ, ਮੁਡਾਲ ਦੇ ਉੱਪਰ ਆ। ਜਿੱਦਾਂ ਮਰਜ਼ੀ ਮਸ਼ੀਨ ਵਾਸ਼ ਕਰੀ ਜਾਓ ਇਸ ਸੂਟ ਨੂੰ, ਕੋਈ ਪ੍ਰੋਬਲਮ ਨਹੀਂ ਆਏਗੀ। ਸਟੱਫ ਇੰਨਾ ਕੁ ਜ਼ਿਆਦਾ ਫਾਈਨ ਆ ਕਿ ਜੇ ਤੁਸੀਂ ਪਿਓਰ ਕਰੇਪ ਪਾਉਂਦੇ ਹੋ ਤਾਂ ਤੁਹਾਨੂੰ ਲੱਗੇਗਾ ਵੀ ਹਾਂ, ਅਸੀਂ ਸੂਟ ਪਾਇਆ ਹੋਇਆ, ਇੰਨਾ ਕੁ ਜ਼ਿਆਦਾ ਲਾਈਟ weight ਤੇ ਆ। ਨੈਕ ਬਣਿਆ ਹੋਇਆ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਤੇ ਸੈਂਟਰ ਦੇ ਵਿੱਚ ਆਏਗਾ ਜੀ ਸਾਰਾ ਹੀ ਇਹਦਾ ਘੇਰਾ। ਤੁਸੀਂ ਜਿੰਨਾ ਮਰਜ਼ੀ, ਜੇ ਤੁਹਾਡਾ ਹੈਵੀ ਘੇਰਾ ਵੀ ਆ ਤਾਂ ਬਹੁਤ ਈਜ਼ੀਲੀ ਬਹੁਤ ਸੋਹਣਾ ਘੇਰਾ ਬਣੇਗਾ। ਠੀਕ ਹੈ, ਤੇ ਇਹ ਹੈਗਾ ਜੀ ਫਰੰਟ ਆਪਣਾ, ਨੈਕ ਲਾਈਨ ਬਣੀ ਹੋਈ ਆ ਬਹੁਤ ਸੋਹਣੀ ਤੇ ਨੀਚੇ ਬਣਿਆ ਹੋਇਆ ਘੇਰਾ। ਜੇ ਤੁਹਾਡੀ ਲੈਂਥ ਛੋਟੀ ਆ ਤਾਂ ਤੁਸੀਂ ਇਹਨੂੰ ਉਰੇ ਤੋਂ ਕਟਿੰਗ ਕਰਾ ਕੇ ਉਰੇ ਐਦਾਂ ਉੱਪਰ ਚੈੱਕ ਕਰਵਾ ਸਕਦੇ ਹੋ, ਵਿੱਚ ਉਰੇ ਪਾਈਪਿੰਗ ਦੇ ਕੇ ਥੋੜ੍ਹੇ ਇੱਕ ਬਾਰਡਰ ਸਟਾਈਲ ਜਿਹਾ ਬਣ ਜਾਏਗਾ ਇਹ। ਵੈਸੇ ਇਹਦੀ ਲੈਂਥ ਮੈਂ ਤੁਹਾਨੂੰ ਮਿਣਦਾ ਨਹੀਂ ਕਿੰਨੀ ਆ, ਕਿਉਂਕਿ ਫਿਰ ਲੈਂਥ ਦੇ ਬਹੁਤ ਸਾਰੇ ਮੈਸੇਜ ਆਉਂਦੇ ਆ। ਇਹਦੀ ਲੈਂਥ ਰਹੇਗੀ ਜੀ ਉਨੰਜਾ ਇਹਦੀ ਲੈਂਥ ਆ। ਅਗਰ ਤੁਹਾਡੀ ਲੈਂਥ ਹੈਗੀ ਆ ਜੀ ਚਾਲੀ, ਮਤਲਬ ਦੋ ਤਿੰਨ ਨਾਰਮਲ ਲੈਂਥ ਚੱਲਦੀ ਆ, ਤਾਂ ਤੁਸੀਂ ਉੱਪਰੋਂ ਇਹਦੀ ਨੈਕ ਲਾਈਨ ਕੱਟ ਸਕਦੇ ਹੋ। ਅੱਠ ਇੰਚ ਤੇ ਆਪਣਾ ਨੈਕ ਬਣ ਜਾਂਦਾ, ਉਰੇ ਤੋਂ ਤੁਸੀਂ ਵੀ ਸ਼ੇਪ ਦੇ ਵਿੱਚ ਇਹ ਸਾਰਾ ਨੀਚੇ ਬਚ ਜਾਏਗਾ, ਜਾਂ ਫਿਰ ਤੁਸੀਂ ਨੀਚੇ ਤੋਂ ਬਾਰਡਰ ਕਟਾ ਕੇ ਉੱਪਰ ਚੱਕ ਸਕਦੇ ਹੋ ਇਹਦਾ। ਜੇ ਤੁਸੀਂ ਉਹੀ ਪੰਤਾਲੀ, ਛਿਆਲੀ, ਸੰਤਾਲੀ ਪਾਉਂਦੇ ਹੋ ਤਾਂ ਬਹੁਤ ਸੋਹਣਾ ਸੂਟ ਬਣੇਗਾ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਹੈਗਾ ਬੈਕ ਦਾ ਪ੍ਰਿੰਟ, ਠੀਕ ਹੈ, ਤੇ ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ ਐਕਸਟਰਾ ਦਿੱਤੀਆਂ ਹੋਈਆਂ। ਇਹ ਬਾਜੂ ਨੇ ਇਹਦੀਆਂ। ਬਹੁਤ ਪਿਆਰਾ ਸੂਟ ਆ, ਕਲਰ ਵੀ ਬਹੁਤ ਸੋਹਣਾ ਹੈ। ਟੋਟਲੀ ਬਰੋਕੇਟ ਦੇ ਉੱਪਰ ਮੁਡਾਲ ਦਾ ਸੂਟ, ਸੋਨੇ ਤੇ ਸੁਹਾਗੇ ਵਾਲੀ ਗੱਲ ਆ ਜੀ। ਸਟੱਫ ਵੀ ਫਾਈਨ ਤੇ ਐਵਰਗ੍ਰੀਨ ਲੁੱਕ ਵਾਲਾ ਸੂਟ। ਇਹਨਾਂ ਨਾਲ ਮੇਨ ਹੈਗੀ ਆ ਮੁਡਾਲ ਦੀ ਉਹ ਸਲਵਾਰ ਆ ਤਿੰਨ ਮੀਟਰ ਦੀ, ਤੁਸੀਂ ਜਿੱਦਾਂ ਮਰਜ਼ੀ ਬਣਾਓ। ਤੇ ਜਿਹੜੇ ਦੁਪੱਟੇ ਆ ਜੀ, ਉਹ ਹੈਗੇ ਆ ਦੇਖਣ ਵਾਲੇ। ਜੇ ਤੁਸੀਂ ਸਿੰਗਲ ਦੁਪੱਟਾ ਇਹ ਮਾਰਕੀਟ ਚੋਂ ਬਾਈ ਕਰਦੇ ਹੋ ਇਸ ਸਟੱਫ ਦੇ ਉੱਪਰ ਤਾਂ ਪੱਚੀ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਇਹਦੀ ਕੋਸਟ ਆ ਦੁਪੱਟੇ ਦੀ।
ਸਾਰੇ ਦੁਪੱਟੇ 'ਚ ਬਰੋਕੇਟ ਬੂਟੀ ਆ, ਸਾਈਡਾਂ ਤੇ ਬਹੁਤ ਸੋਹਣਾ ਬਾਰਡਰ ਆ, ਬਹੁਤ ਸੋਹਣੀ ਲੁੱਕ ਹੈ ਜੀ। ਟਸਲਸ ਵਗੈਰਾ ਲਗਾ ਕੇ ਬਹੁਤ ਸੋਹਣਾ ਪੀਸ ਬਣਿਆ ਹੋਇਆ। ਠੀਕ ਹੈ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇਕਤਾਲੀ ਸੌ ਅੱਸੀ। ਠੀਕ ਹੈ, ਬਹੁਤ ਸੋਹਣਾ ਪੀਸ ਆ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਏਗਾ ਬਲੈਕ। ਇਹ ਹੈਗਾ ਜੀ ਬਲੈਕ ਦਾ ਡਿਜ਼ਾਈਨ। ਡਿਜ਼ਾਈਨਿੰਗ ਇੱਕ ਤੋਂ ਇੱਕ ਮਿਲੇਗੀ, ਬਹੁਤ ਸੋਹਣੇ ਡਿਜ਼ਾਈਨ ਆ। ਜਿੱਦਾਂ ਹੀ ਬਲੈਕ ਸੂਟ ਦਾ ਬਾਰਡਰ ਆ, ਇਹਨਾਂ ਨੂੰ ਉੱਪਰ ਚੱਕਣਾ ਥੋੜਾ ਹੋਰ ਵੀ ਈਜ਼ੀ ਹੁੰਦਾ ਕਿਉਂਕਿ ਸਿੰਪਲ ਲਾਈਨ ਆ ਇਹ। ਸਿੰਪਲ ਲਾਈਨ ਨੂੰ ਆਪਾਂ ਜਿੱਦਾਂ ਮਰਜ਼ੀ ਉੱਪਰ ਚੱਕ ਲਈਏ, ਇਹਦਾ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਠੀਕ ਹੈ ਜੀ, ਇੱਦਾਂ ਦੀ ਲੁੱਕ ਹੈ ਸੂਟ ਦੀ, ਬਹੁਤ ਪਿਆਰਾ ਪੀਸ ਆ। ਬਾਜੂ ਤੇ ਵੀ ਹੈਵੀ ਬੂਟੀ ਦੇ ਨਾਲ ਬਾਰਡਰ ਆ। ਦੇਖੋ ਜੀ ਦੁਪੱਟਾ ਲੰਮਾ ਚੌੜਾ ਤੇ ਬਹੁਤ ਸੌਫਟ ਸਟਫ ਦੇ ਵਿੱਚ ਦੁਪੱਟਾ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕੈਰੀ ਕਰੋ, ਦੁਪੱਟੇ ਨੂੰ ਸਿਰ ਤੇ ਲਓ, ਸਾਈਡ ਦੁਪੱਟਾ ਲਓ, ਜਿਵੇਂ ਵੀ ਮਰਜ਼ੀ ਕੈਰੀ ਕਰੋ। ਦੇਖੋ ਲੁੱਕ ਸੂਟ ਦੀ, ਇਹਨਾਂ ਨੇ ਟਾਈਟ ਪੈਂਟ ਨਾਲ ਬਣਾਇਆ ਹੋਇਆ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਜੀ ਸੂਟ ਨੂੰ। ਸੇਮ ਦੇ ਵਿੱਚ ਇਹ ਹੈਗਾ ਗ੍ਰੇਸ਼ ਬਲੂ ਜਿਹਾ ਸ਼ੇਡ ਆ, ਬਹੁਤ ਸੋਹਣਾ। ਦੇਖੋ ਬਲੂ ਜੀ ਟੋਨ ਤੇ ਆ ਜਾਂਦਾ ਏ, ਕਲਰ ਹੀ ਬਹੁਤ ਸੋਹਣਾ ਹੈ। ਇਹ ਲੁੱਕ ਹੈ ਜੀ, ਦੁਪੱਟੇ ਥੋੜਾ ਜਿਹਾ ਮਲਟੀ ਟੱਚ ਆਏਗਾ ਇੱਦਾਂ, ਬਹੁਤ ਪਿਆਰਾ ਸੂਟ ਹੈ। ਇਹ ਜਿਹੜਾ ਸਭ ਤੋਂ ਪਹਿਲਾਂ ਖੋਲਿਆ ਸੀਗਾ ਤੁਹਾਡੇ ਲਈ ਸੂਟ, ਠੀਕ ਹੈ, ਉਹਦੇ ਵਿੱਚ ਕਲਰ ਆ। ਕਲਰ ਤਾਂ ਸਾਰੇ ਬਹੁਤ ਸੋਹਣੇ ਆ ਤੇ ਨਵੇਂ ਨਵੇਂ ਜਿਹੇ ਕਲਰ ਨੇ। ਇਹ ਵਾਲੀ ਹੈਗੀ ਆ ਜੀ ਲੁੱਕ ਇਸ ਸੂਟ ਦੀ। ਇਹ ਹੈਗਾ ਨੈਕਸਟ ਡਿਜ਼ਾਈਨ। ਜਿਹੜਾ ਇਹ ਵਾਲਾ ਸੂਟ ਖੋਲਿਆ ਹੋਇਆ ਬਲੈਕ, ਬਲੈਕ ਦੇ ਵਿੱਚ ਤੁਹਾਨੂੰ ਇੱਕ ਇਹ ਵੀ ਮਿਲ ਜਾਏਗਾ। ਇਹ ਵੀ ਸੂਟ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਇਕਤਾਲੀ ਸੌ ਪੰਜਾਹ, ਸੌਰੀ ਹਾਂਜੀ, ਇਕਤਾਲੀ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ। ਪਹਿਲਾਂ ਮੈਂ ਅੱਸੀ ਕਿਹਾ ਸੀਗਾ ਤੇ ਚਲੋ ਹੁਣ ਪੰਜਾਹ ਉਹ ਠੀਕ ਆ, ਅੱਸੀ ਰੁਪੀਸ ਦਾ ਕੋਈ ਆਪਾਂ ਪੰਜਾਹ ਰੱਖਦੇ ਹਾਂ। ਇਕਤਾਲੀ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਸੋਹਣੀ ਲੁੱਕ ਦੇ ਸੂਟ ਆ। ਤੇ ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ, ਮੁਡਾਲ ਦੇ ਸੂਟ ਨੇ, ਲੁੱਕ ਬਹੁਤ ਪਿਆਰੀ ਆ। ਇਕਤਾਲੀ ਸੌ ਪੰਜਾਹ ਦੇ ਵਿੱਚ ਸੂਟ ਨੇ ਇਹ। ਤੇ ਇਹ ਹੈਗੇ ਜੀ ਆਪਣੀ ਐਵਰਗਰੀਨ ਸੂਟ, ਹਰ ਟਾਈਮ ਚੱਲਣ ਵਾਲੇ। ਤੁਸੀਂ ਮੇਰੀ ਕਾਫੀ ਸਾਰੀ ਵੀਡੀਓ 'ਚ ਇਹ ਸੂਟ ਦੇਖਦੇ ਹੋਵੋਗੇ, ਪਰ ਇਹ ਡਿਜ਼ਾਈਨ ਥੋੜਾ ਜਿਹਾ ਨਵਾਂ ਆਇਆ। ਇਹ ਹੈਗੇ ਨੇ ਜੀ ਉਨਤਾਲੀ ਸੌ ਪੰਜਾਹ ਵਾਲੇ ਸੂਟ।
ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਨੇ। ਸਟੱਫ ਇੰਨਾ ਫਾਈਨ ਆ, ਤੁਸੀਂ ਜਿੱਦਾਂ ਕਿਸੇ ਫੰਕਸ਼ਨ ਤੇ ਵੀ ਜਾਣਾ ਤਾਂ ਤੁਸੀਂ ਇਹ ਸੂਟ ਬਹੁਤ ਹੀ ਈਜ਼ੀਲੀ ਪਾ ਸਕਦੇ ਹੋ। ਤੁਹਾਨੂੰ ਮਤਲਬ ਲੁੱਕ ਵੀ ਇਹਦੀ ਬਹੁਤ ਸੋਹਣੀ ਲੱਗੇਗੀ ਸੂਟ ਦੀ ਪਾਉਣ ਤੋਂ ਬਾਅਦ। ਇਹਦੀ ਫਿਟਿੰਗ ਬਹੁਤ ਜ਼ਿਆਦਾ ਪਰਫੈਕਟ ਆਉਂਦੀ ਹੈ। ਇਹ ਬੈਕ ਸਾਈਡ ਆ, ਇਹ ਹੈਗੀ ਨੇ ਬਾਜੂ। ਤਿੰਨ ਮੀਟਰ ਦੀ ਸ਼ਰਟ ਆ ਜੀ, ਸਵਾ ਤਿੰਨ ਮੀਟਰ ਦੇ। ਇਹਨਾਂ ਦੇ ਨਾਲ ਹੈਗੀ ਹੈ ਜੀ ਇਹ ਮੁਡਾਲ ਦੀ ਸਲਵਾਰ, ਸਾਰਾ ਘੇਰਾ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਮੇਨ ਹੈਗਾ ਇਹਨਾਂ ਦਾ ਦੁਪੱਟਾ, ਟੋਟਲੀ ਸੀਕੁਐਂਸ ਵਰਕ ਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਸਾਰੇ ਦੁਪੱਟੇ 'ਚ ਸਿੱਪੀ ਦਾ ਵਰਕ ਹੈ ਜੀ, ਚਨੌਨ ਸ਼ਿਫੋਨ ਤੇ ਦੁਪੱਟਾ ਰਹੂਗਾ। ਠੀਕ ਹੈ ਜੀ, ਪੇਸਟਿੰਗ ਦੇ ਨਾਲ ਪ੍ਰੋਪਰ। ਪ੍ਰਾਈਸ ਹੈਗਾ ਸੂਟ ਦਾ ਉਨਤਾਲੀ ਸੌ ਪੰਜਾਹ। ਕਲਰ ਆਪਸ਼ਨ ਦੇਖ ਲਓ, ਇਹਦਾ ਸੈਕਿੰਡ ਕਲਰ ਆ। ਠੀਕ ਹੈ ਜੀ, ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੀ। ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਦੋ ਕਲਰ ਨੇ ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜੇਗਾ, ਇਹ ਵੀ ਬਹੁਤ ਸੋਹਣਾ। ਇਹ ਸੇਮ ਕਲਰ ਦੇ ਵਿੱਚ ਹੈ ਜਿਹੜਾ, ਸੌਰੀ, ਸੇਮ ਡਿਜ਼ਾਈਨ 'ਚ ਹੈ ਜਿਹੜਾ ਨੀਚੇ ਦਿਖਾਇਆ। ਠੀਕ ਹੈ ਜੀ, ਇਹ ਹੈਗੀ ਇਹਦੀ ਬਾਟਮ ਤੇ ਦੁਪੱਟਾ। ਇਹ ਸੂਟ ਜਿਹੜਾ ਨੀਚੇ ਆ ਫਰੋਜ਼ੀ ਦਿਖਾ ਰਹੇ ਹਾਂ ਆਪਾਂ, ਇਹਦੇ ਨਾਲ ਦਾ ਮੈਂ ਇੱਕ ਪੀਸ ਖੋਲ੍ਹ ਦਿੰਦੀ ਹਾਂ ਕਿਉਂਕਿ ਇੱਕ ਇੱਕ ਡਿਜ਼ਾਈਨ 'ਚ ਦੋ ਦੋ ਸੂਟ ਆ। ਇੱਕ ਇੱਕ ਡਿਜ਼ਾਈਨ 'ਚ ਦੋ ਦੋ ਕਲਰ ਨੇ। ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਇੱਕ ਹੋਰ ਕਲਰ ਦੇ, ਇਹ ਵਾਲਾ ਵੀ ਦੇਖੋ, ਇਹਦੀ ਬੈਕ ਸਾਈਡ ਕਿੰਨੀ ਸੋਹਣੀ ਹੈ। ਦੁਪੱਟੇ ਸਭ ਦੇ ਤੁਹਾਨੂੰ ਹੈਵੀ ਮਿਲਣਗੇ, ਪ੍ਰਿੰਟ ਤੇ ਵਰਕ ਦੋਨਾਂ ਦੇ ਨਾਲ। ਠੀਕ ਹੈ ਜੀ, ਇਹ ਵਾਲਾ ਹੈਗਾ ਇਹਦਾ ਸੈਕਿੰਡ ਕਲਰ। ਠੀਕ ਹੈ ਜੀ, ਤੇ ਇੱਕ ਹੈਗਾ ਇਹ ਇਹ ਵਾਲਾ ਸੂਟ, ਇਹ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਡਿਜ਼ਾਈਨ, ਉਹਦੇ ਵਿੱਚ ਹੈ ਕਲਰ। ਇਹ ਹੋ ਗਿਆ ਆਪਣਾ ਸੈਕਿੰਡ ਡਿਜ਼ਾਈਨ ਤੇ ਉਨਤਾਲੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਹੈ। ਤੇ ਨੈਕਸਟ ਦੇ ਰਹੇ ਹਾਂ, ਇਹ ਮੇਰਾ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਆ। ਜਦੋਂ ਵੀ ਵੀਡੀਓ ਪਾਉਂਦੇ ਆ, ਨਾਲ ਦੀ ਨਾਲ ਸਟਾਕ ਕਲੀਅਰ ਹੁੰਦਾ ਜੀ, ਕਿਉਂਕਿ ਇਹਦਾ ਪ੍ਰਿੰਟ ਇੰਨਾ ਸੋਹਣਾ ਹੈ। ਬਹੁਤ ਪਿਆਰੇ ਪ੍ਰਿੰਟ ਦਾ ਸੂਟ ਹੈ। ਦੇਖੋ ਸੂਟ, ਠੀਕ ਹੈ ਜੀ। ਕਲਰ ਡਿਜ਼ਾਈਨ, ਤਿੰਨ ਮੀਟਰ ਦੀ ਸ਼ਰਟ ਆ, ਸਵਾ ਤਿੰਨ ਮੀਟਰ ਦੀ, ਤੇ ਐਕਸਟਰਾ ਬਾਜੂ ਨੇ ਜੀ ਇਹਨਾਂ ਦੀਆਂ। ਟੋਟਲੀ ਘੇਰਾ ਹਾਈਲਾਈਟ ਆਰੀ ਵਰਕ ਦੇ ਨਾਲ, ਚਨੌਨ ਸ਼ਫੋਨ ਦੇ ਦੁਪੱਟੇ ਦੇ ਨਾਲ ਆ। ਇੱਦਾਂ ਹੈਗਾ ਜੀ ਦੁਪੱਟਾ, ਤੇ ਦੁਪੱਟਾ ਵੀ ਸਾਰਾ ਹਾਈਲਾਈਟ ਆ। ਇਹਨਾਂ ਦਾ ਸੂਟਾਂ ਦਾ ਪ੍ਰਾਈਸ ਹੈਗਾ ਅਠੱਤੀ ਸੌ ਪੰਜਾਹ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜਾਏਗਾ। ਠੀਕ ਹੈ, ਦੋ ਕਲਰ ਨੇ ਜੀ, ਦੋਨੋਂ ਹੀ ਕਲਰ ਬਹੁਤ ਸੋਹਣੇ ਆ ਅਠੱਤੀ ਸੌ ਪੰਜਾਹ ਦੇ ਵਿੱਚ। ਇਹ ਮੇਰੇ ਕੋਲ ਸਿੰਗਲ ਪੀਸ ਰਿਹਾ ਹੋਇਆ, ਵੈਸੇ ਇਹ ਸੈੱਟ ਆਉਂਦਾ ਹੁੰਦਾ ਜੀ, ਹਰ ਟਾਈਮ ਮੇਰੇ ਪਾਸ ਇਹ ਵਾਲਾ ਸੂਟ ਰਹਿੰਦਾ। ਤੁਸੀਂ ਇਹਨਾਂ ਦੇ ਸੈੱਟ ਲੈਣੇ ਆ ਤਾਂ ਮੈਂ ਤੁਹਾਡੇ ਲਈ ਸੈੱਟ ਵੀ ਪ੍ਰੋਵਾਈਡ ਕਰਵਾ ਦਾਂਗੀ। ਬਹੁਤ ਸੋਹਣੇ ਕਲਰ, ਡਿਜ਼ਾਈਨ, ਪ੍ਰਿੰਟ, ਫੈਬਰਿਕ ਸਭ ਕੁਝ ਬੈਸਟ ਹੈ ਇਹਨਾਂ ਦਾ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ। ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਚੁੰਨੀ, ਬਹੁਤ ਸੋਹਣਾ ਦੁਪੱਟਾ। ਦੁਪੱਟੇ ਲੰਮੇ ਚੌੜੇ ਨੇ ਚਨੌਨ ਸ਼ਫੋਨ ਦੇ ਉੱਪਰ, ਸਾਰੇ ਵਰਕ ਦੇ ਨਾਲ ਹੈ ਇਹ। ਅਠੱਤੀ ਸੌ ਪੰਜਾਹ ਪ੍ਰਾਈਸ ਆ ਜੀ। ਅਠੱਤੀ ਸੌ ਪੰਜਾਹ ਦੇ ਵਿੱਚ ਇੱਕ ਸਿੰਗਲ ਡਿਜ਼ਾਈਨ ਇਹ ਵਾਲਾ ਰਹਿ ਗਿਆ, ਇਹ ਵੀ ਤੁਸੀਂ ਲੈ ਸਕਦੇ ਹੋ ਅਗਰ ਕਿਸੇ ਨੇ ਲੈਣਾ ਤਾਂ। ਮੁਡਾਲ ਦਾ ਸਟੱਫ ਹੈ ਜੀ। ਅੱਜ ਦੀ ਸਾਰੀ ਹੀ ਵੀਡੀਓ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤਿੰਨ ਤਿੰਨ ਮੀਟਰ ਦੀਆਂ, ਸਵਾ ਤਿੰਨ ਤਿੰਨ ਮੀਟਰ ਦੀਆਂ ਸੌਰੀ ਸ਼ਰਟਾਂ ਨੇ ਇਹਨਾਂ ਦੀਆਂ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਤੇ ਨਾਲ ਹੈਗੇ ਨੇ ਵਰਕ ਵਾਲੇ ਦੁਪੱਟੇ। ਇਹਦੇ ਵਿੱਚ ਇੱਕ ਕਲਰ ਇਹ ਮੈਰੂਨ ਆ, ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਮੈਰੂਨ ਕਲਰ, ਤੇ ਇੱਕ ਇਹ ਰਿਪੀਟ ਸੈੱਟ ਹੈ ਜੀ ਸਾਰਾ ਹੀ। ਇੱਕ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਠੀਕ ਹੈ ਜੀ, ਇਹ ਟੋਟਲੀ ਰਿਪੀਟ ਸੈੱਟ ਆ। ਨੈਕਸਟ ਦਿਖਾ ਰਹੀ ਹਾਂ ਆਲ ਓਵਰ ਪ੍ਰਿੰਟਡ ਸੂਟ। ਅਠੱਤੀ ਸੌ ਪੰਜਾਹ ਪ੍ਰਾਈਸ ਹੈ ਜੀ ਸੂਟ ਦਾ। ਮੁਡਾਲ ਦਾ ਸਟੱਫ ਆ, ਲਾਈਟ weight stuff ਆ ਬਿਲਕੁਲ। ਠੀਕ ਹੈ ਜੀ। ਇਹ ਹੈਗਾ ਘੇਰਾ ਸਾਰਾ ਹੀ ਹਾਈਲਾਈਟ ਕੀਤਾ ਹੋਇਆ ਤਿੱਲੇ ਤੇ ਥ੍ਰੈਡ ਵਰਕ ਨਾਲ, ਐਕਸਟਰਾ ਬਾਜੂ ਦਿੱਤੀਆਂ ਹੋਈਆਂ। ਮੁਡਾਲ ਦੀ ਸਲਵਾਰ ਹੈ ਜੀ, ਤੇ ਇਹ ਰਹੇਗਾ ਇਹਦਾ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ, ਤੇ ਵਿੱਚ ਹੈਗਾ ਸਾਰਾ ਪ੍ਰਿੰਟ। ਇਹਦੇ ਕਲਰ ਆਪਸ਼ਨ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਜਿਹੜਾ ਵੀ ਕਲਰ ਲੈਣਾ ਤੁਸੀਂ, ਅਠੱਤੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ।
ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਡੇਲੀ ਸੋਹਣੇ ਸੋਹਣੇ ਜਿਹੇ ਸੂਟਾਂ ਦੀ ਵੀਡੀਓ ਦੇਖਣ ਲਈ ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਆਉਂਦੀ ਹੈ ਜੀ ਸਾਡੀ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਵਿੱਚ ਦੁਪਹਿਰ ਦੇ ਟਾਈਮ। ਤੇ ਅੱਜ ਦੀ ਕਲੈਕਸ਼ਨ ਲਈ ਕਮੈਂਟ ਕਰਕੇ ਜਰੂਰ ਦੱਸ ਦਿਓ, ਸ਼ੇਅਰ ਤੇ ਲਾਈਕ ਕਰਕੇ ਕਮੈਂਟ ਨੂੰ ਜਰੂਰ ਜਾਇਓ। ਵੀਡੀਓ ਦੇਖਣ ਲਈ thank you so much.